ਬੈਠੇ ਜੇ ਅੰਮਾ?
ਹਾਂ ਬੈਠੀ। ਕਿੱਥੋਂ ਆਇਆ ਤੂੰ?
ਮੈਂ ਪੱਠੇ ਪਾ ਕੇ ਆਇਆ ਸੀ, ਵੇ- ਉੱਥੋਂ ਲਿਆਇਆ ਪੈਲੀ ਚੋਂ ਵੱਢ ਕੇ, ਤੇ ਮੈਂ ਵੇਲੀ ਚਲਾ ਕੇ ਆਇਆ ਪੱਠੇ।
ਢੱਠੇ 'ਚ ਪੈਣ ਜਾ ਕੇ ਇਹਨਾਂ ਦੇ ਪੱਠੇ, ਤੂੰ ਠੇਕਾ ਲਿਆ ਵਾ? ਆਪ ਉਹ ਬਾਹਰੋਂ ਵੀ ਆਇਆ ਤੇ ਤਾਂ ਵੀ ਕੰਮ ਨੂੰ ਹੱਥ ਨਹੀਂ ਲਾਉਂਦਾ।
ਕਿਉਂ, ਕੀ ਗੱਲ ਹੋ ਗਈ ਆ?
ਗੱਲ ਕੀ ਹੋ ਗਈ ਆ? ਗੱਲਾਂ ਉਹ ਜਿਹੜੀਆਂ ਰੋਜ਼ ਹੀ ਹੁੰਦੀਆਂ ਵਾ, ਕਰਦਿਆਂ ਕਰਦਿਆਂ ਵੀ ਸਿਰ 'ਚ ਸਵਾਹ ਪਾਉਂਦੇ ਆ। ਉਹ ਤਾਂ ਮਾਰਦੀ ਅਗਲੀ ਝਾੜ ਝਾੜ ਕੇ।
ਫੇਰ ਫੇਰ ਤੁਸੀਂ ਮਾਮੀ ਨਾਲ ਲੜੇ ਹੋਣੇ ਆ।
ਮੈਂ ਜੋ ਲੜਨਾ, ਮੈਨੂੰ ਕੀ ਲੋੜ ਲੜਨ ਦੀ? ਅਸੀਂ ਤਾਂ ਸਰਸਰੀ ਦੋਵੇਂ ਭੈਣ ਭਰਾ ਗੱਲਾਂ ਕਰਨ ਡਏ ਸੀਗੇ ਤੇ ਇਹ ਉਧਰੋਂ ਆਣ ਕੇ ਤੇ ਲਾਪੀ ਲਾਲਾ ਲਾਲਾ ਕਰਨ ਤੁਸੀਂ ਜੇ ਉਹ ਆ। ਮਾਮਾ ਤੇਰਾ ਆਂਦਾ ਵੀ ਚੱਲ ਮੈਂ ਪੈਸੇ ਦੇ ਦਿੰਨਾ ਵਾ ਤੇ ਤੁਸੀਂ ਕੱਪੜੇ ਬਣਾ ਲਿਆਓ ਜਾ ਕੇ।
ਤੁਸੀਂ ਨੀ ਅਸੀਂ ਪੈਸੇ ਕਰਨੇ ਯਾਰ, ਤੁਹਾਡਾ ਵੀ ਦਿਮਾਗ ਖਰਾਬ ਵੀ ਅਸੀਂ ਪੈਸੇ ਕੀ ਕਰਨੇ ਆ? ਪਾਪਾ ਸਾਨੂੰ ਅੱਗੇ ਲੀੜਿਆਂ ਤੋਂ ਬਿਨਾਂ ਰੱਖਦੇ ਆ।
ਮੈਂ ਤੇ ਪੈਸੇ ਮੰਗੇ ਹੀ ਨਹੀਂ। ਮੈਂ ਤੇ ਆਖਿਆ ਭਰਾਵਾ ਨਾ, ਮੈਂ ਨਹੀਂ ਇਹ ਕੰਮ ਕਰਨਾ, ਪਰ ਉਹ ਆਂਦੀ ਹਾਂ ਜਾਂ ਤੂੰ ਤੇ ਆਨੀ ਆ ਵੀ ਮੈਨੂੰ ਪੈਸੇ ਦੇ। ਉਹ ਤੇ ਓਦਾਂ ਤੈਨੂੰ ਪਤਾ ਵਲਾਂ ਦੀ ਭਰੀ ਆ, ਮਿੰਟੋ ਮਿੰਟੀ ਤੇ ਉਹ ਵਲ ਪਾ ਲੈਂਦੀ ਆ।
ਤੁਸੀਂ ਨੀ ਕੋਈ ਵੱਧ ਘੱਟ ਆਖਣੀ ਉਹਨਾਂ ਨੂੰ।
ਮੈਂ ਵੱਧ ਘੱਟ ਨਹੀਂ ਕੋਈ ਵੀ ਆਖੀ, ਪਰ ਮੈਨੂੰ ਗੁੱਸਾ ਇੰਨਾ ਜ਼ਿਆਦਾ ਚੜਿਆ ਨਾ, ਹੱਥੋਂ ਪਾਈ ਹੋ ਗਈ, ਉਹ ਪੈ ਗਈ ਮੈਨੂੰ ਗਾੜੀਆਂ।
ਚਲੋ ਇੰਨੀ ਗੱਲ ਆ ਤੇ ਆਪਾਂ ਫਿਰ ਆਪਣੇ ਪਿੰਡ ਚੱਲ ਜਾਂਦੇ ਆ।
ਨਹੀਂ, ਅਸੀਂ ਹੁਣ ਚੱਲ ਜਾਣਾ ਵਾ। ਏਦਾਂ ਕਰੋ, ਪਾਓ ਲੀੜੇ ਲਾੜੇ ਲਿਫਾਫੇ ਦੇ ਵਿੱਚ, ਉਹਦੇ ਚ ਬੈਗ 'ਚ, ਤੇ ਚੱਲੀਏਗਾ ਆਪਣੇ ਪਿੰਡ।
ਹੂੰ।
ਬਥੇਰੀ ਕਰਾ ਲਈ ਇੱਥੇ, ਹੋਰ ਬੇਇੱਜ਼ਤੀ ਨਹੀਂ ਕਰਾਈ ਜਾਂਦੀ ਇਹਨਾਂ ਕੋਲ।
ਚਲੋ ਮੈਂ ਕਿਹਾ ਮੰਮਾ, ਮੈਂ ਕੀ ਆਨਾ ਵਾ ਵੀ ਅਸੀਂ ਤੇ ਚੱਲ ਚੱਲ ਜਾਂਗੇ ਪਿੰਡ, ਤੇ ਨਾਨਾ ਨਾਨੀ ਜੀ ਵਿਚਾਰੇ ਕਿਹਦੇ ਮੂੰਹ ਵੱਲ ਵੇਖਣਗੇ? ਮਾਮੀ ਤੇ ਉੱਥੇ ਉਹਨਾਂ ਨੂੰ ਇੱਥੇ ਸਿੱਧੇ ਮੂੰਹ ਆਉਂਦੀ ਵੀ ਨਹੀਂ ਉਹਨਾਂ ਨੂੰ।
ਨਾਨਾ ਨਾਨੀ ਦਾ ਮੈਂ ਹੁਣ ਕੀ ਕਰਾਂ ਦੱਸ? ਸਾਰੀ ਦਿਹਾੜੀ ਕਰਦਿਆਂ ਕਰਦਿਆਂ ਵੀ ਇਹਨਾਂ ਨੂੰ ਕਿਤੇ ਉਹ ਗੱਲ ਝਾੜ ਝਾੜ ਮਾਰਦੀ ਆ। ਤੇ ਮੈਂ ਤੇ ਆਖੂੰਗੀ ਉਹਨਾਂ ਨੂੰ, ਜੇ ਤੇ ਉਹਨਾਂ ਨੇ ਨਾਲ ਜਾਣਾ ਹੋਊਗਾ ਠੀਕ ਆ, ਮਰਜ਼ੀ ਆ ਉਹਨਾਂ ਦੀ, ਪਰ ਹੁਣ ਮੈਂ ਤੇ ਚੱਲ ਜਾਣਾ ਵਾ, ਨਾਲੇ ਆਪਣੇ ਘਰ ਦਾ ਜਾ ਕੇ ਵੇਖੀਏ। ਪਾਪਾ ਤੇਰੇ ਉੱਥੇ ਇਕੱਲੇ ਆ ਤੇ ਉਹ ਗੱਲ ਵੀ ਅਸੀਂ ਤੇ ਸਾਰਾ ਕੰਮ ਛੱਡ ਛਡਾ ਕੇ ਤੇ ਇੱਥੇ ਬੈਠੇ ਹਾਂ, ਜਦੋਂ ਉਹਨੂੰ ਕਦਰ ਹੀ ਨਹੀਂ ਮਾਸਾ ਤੇ।
ਚਲੋ ਜਾਓ ਫਿਰ, ਤੁਸੀਂ ਪਾ ਲਓ ਆਪਣੇ ਕੱਪੜੇ ਬੈਗ 'ਚ ਤੇ ਚੱਲੀਏ ਆਪਾਂ।
ਆਹੋ, ਨਹੀਂ ਅਸੀਂ ਚੱਲੇ ਹਾਂ ਹੁਣ।
ਮੈਂ ਤਾਂ ਨਹੀਂ ਸ਼ੁਕਰ ਵਾ ਕਿਤੇ ਨਿਕਲੂਗੀ ਤੇ ਮੇਰੇ ਸਰੋਂ ਬਲਾ ਟਲੂਗੀ। ਕਿਤੇ ਛਿੰਝ ਹੀ ਪਾਈ ਜਿੱਦਣ ਦੀ ਆਈ, ਜੀਣਾ ਹਰਾਮ ਕੀਤਾ ਵਾ। ਚੱਲ ਆਪਣੇ ਮਜ਼ੇ ਨਾਲ ਦੋ ਟਿੱਕੀਆਂ ਲਾਈ ਦੀਆਂ ਸੀ, ਖਾਈ ਪੀ ਦੀਆਂ ਸੀ ਤੇ ਲੰਮੇ ਪਈਦਾ ਸੀ ਘੜੀ। ਉਦੋਂ ਦਾ ਤੇ ਇੰਨਾ ਮੇਲਾ ਲਾਇਆ ਇਹਨਾਂ ਨੇ, ਕਿਤੇ ਸਿਰ ਖਾ ਲਿਆ ਸਾਡਾ। ਜਾਵੇ ਮੈਂ ਤਾਂ ਨਹੀਂ ਪਰੇ।
ਨਹਾਉਣ ਚੱਲੀ ਆ?
ਨਹੀਂ ਮੰਮੀ, ਮੈਂ ਪਿੰਡ ਨੂੰ ਚੱਲ ਚੱਲੀ ਆ।
ਹਾਂ? ਕਿਉਂ?
ਨਹੀਂ, ਹੁਣ ਚੱਲੀਏ ਪਿੰਡ ਨੂੰ ਕਿ ਹੁਣ ਕੀ ਕਰਨਾ ਇੱਥੇ, ਬਥੇਰੀ ਕਰਾ ਲਈ ਬੇਇੱਜ਼ਤੀ।
ਚੱਲ ਪੁੱਤ, ਕੋਈ ਗੱਲ ਨਹੀਂ, ਐਡੀ ਛੇਤੀ ਤੂੰ ਕਿਉਂ ਚੱਲ ਚੱਲੀ ਆ?
ਛੇਤੀ ਆ, ਅਗਲੀ ਆਂਦੀ ਕਿੰਨੇ ਦਿਨ ਹੋ ਗਏ ਆ ਕੇ ਪੈੜਾ ਪਾ ਕੇ ਬੈਠੀ ਆ ਤੂੰ, ਛੇਤੀ ਨਹੀਂ ਆ ਕੋਈ ਵੀ।
ਚੱਲ ਫਿਰ ਅਹ, ਪਾ- ਖਲੋ ਜਾ, ਮੇਰੀ ਗੱਲ ਸੁਣੀ।
ਹਾਂਜੀ, ਦੱਸੋ।
ਠਹਿਰ ਜਾ।
ਹੈਂ, ਮਾਤਾ ਵੀ ਮਗਰੇ ਹੀ ਚਲ ਗਈ ਆ। ਵੇਖਾਂ ਨਾ ਕੀ ਕਰਨ ਡਈਆਂ ਵਾ। ਓਦਾਂ ਕਹਿ ਦਿੰਦੀ ਸਾਡੇ ਕੋਲ ਪੈਸਾ ਹੀ ਨਹੀਂ ਕੋਈ ਹੈਗਾ, ਉਹਦੀਆਂ ਮੁੱਠਾਂ 'ਚ ਹੁਣ ਝੱਟ ਦੇਣ ਡੈ ਪੈਣੇ ਆ। ਹੁਣ ਇਹਨੇ ਗੁਥਲੀ ਖੋਲਣੀ ਆ, ਜਾ ਕੇ ਤੇ ਵੇਹਨੀ ਭਲਾ ਪਰਦੇ ਜੇ ਨਾਲ।
ਮੰਮੀ, ਦੱਸੋ ਵੀ ਸਹੀ ਕੀ ਗੱਲ ਵਾ?
ਦੱਸ ਨਹੀਂ ਆ, ਹੌਸਲਾ ਤੇ ਕਰ, ਕਾਹਲੀ ਪੈ ਜੰਨੀ ਤੇ ਤੂੰ ਵੀ।
ਇਹ ਕੀ ਆ ਮੰਮੀ?
ਇਹ ਵਾ ਆ ਤੇਰੀਆਂ ਵਾ ਵਾਲੀਆਂ ਨਿੱਕੀ ਹੁੰਦੀ ਦੀਆਂ ਆ।
ਅੱਛਾ, ਇਹ ਤੇ ਮੰਮੀ ਮੈਨੂੰ ਪਤਾ ਵਾ ਵੀ ਮੇਰੀ ਨਿੱਕੀ ਹੁੰਦੀ ਦੀਆਂ ਵਾਲੀਆਂ ਵਾ, ਪਰ ਇਹ ਮੈਂ ਕੀ ਕਰਨੀਆਂ ਵਾ?
ਪੁੱਤ, ਮੇਰਾ ਤੇ ਇਰਾਦਾ ਸੀ ਵੀ ਚੱਲ ਉਹ ਪਾਊਗੀ, ਹੰਡਾਊਗੀ, ਜਦੋਂ ਉਹਦੀ ਨੀਤ ਹੀ ਨੀ ਗੀ ਤੇ ਤੇਰੀਆਂ ਚੀਜ਼ਾਂ ਤੂੰ ਲੈ ਜਾ ਤੇ ਆਹ ਲੈ ਫੜ, ਮੇਰੀਆਂ ਵੀ ਵਾਲੀਆਂ ਲੈ ਲਾ, ਇਹ ਵੀ ਲੈ ਜਾ।
ਨਹੀਂ ਮੰਮੀ, ਇਹ ਤੇ ਤੁਸੀਂ ਤੇ ਪਾਓ ਤੇ ਹੰਡਾਓ, ਤੁਹਾਡੀ ਜੀਂਦੇ ਜੀ ਤੁਹਾਡੀਆਂ ਚੀਜ਼ਾਂ ਵਾ, ਮੈਂ ਨਹੀਂ ਖੜਨੀਆਂ।
ਨਹੀਂ ਨਹੀਂ, ਤੂੰ ਲੈ ਜਾ ਸਭ ਕੁਛ ਤੇ ਕੋਈ ਨਹੀਂ। ਆ ਆ ਲੈ ਚੂੜੀ ਵੀ ਲੈ ਜਾ। ਇਹ ਇਹ ਉਦੋਂ ਦੀ ਪਈ ਨੀ ਹੀਰੇ ਦੇ ਸਹੁਰਿਆਂ ਤੋਂ, ਮੈਂ ਉਦੋਂ ਦੀ ਵਿਖਾਲੀ ਨੀ ਗੀ, ਉਹਨਾਂ ਨੂੰ ਪਤਾ ਵੀ ਨੀਗਾ ਵੀ ਚਾਹੇ ਹੈਗੀ ਕਿ ਨਹੀਂ ਹੈਗੀ।
ਚੂੜੀ?
ਇਹ ਵੀ ਲੈ ਜਾ ਤੂੰ।
ਹਾਏ, ਜਿਹੜੀ ਮੇਰੇ ਪੇਕਿਆਂ ਤੋਂ ਪਈ ਚੂੜੀ, ਇਹ ਤੇ ਉਹਦੀ ਗੱਲ ਕਰਨ ਡਈ ਆ। ਇਹਨੂੰ ਮੈਂ ਦਿੰਨੀ ਚੂੜੀ, ਜਾਨੀ ਅੰਦਰ ਹੀ ਹੁਣ।
ਮੰਮੀ, ਇਹ ਚੂੜੀ ਤੇ ਮੇਰਾ ਹੱਕ ਨਹੀਂ ਬਣਦਾ, ਉਹਦੇ ਸਹੁਰਿਆਂ ਨੇ ਪਾਈ ਆ, ਫੇਰ ਅਗਲੀ ਬੋਲੂਗੀ, ਮੈਂ ਨਹੀਂ ਖੜਨੀ।
ਤੇ ਫੇਰ ਕੀ ਹੋਇਆ, ਅਸੀਂ ਬਥੇਰਾ ਪਾਇਆ ਸੀ, ਅਸੀਂ ਘੱਟ ਨਹੀਂ ਪਾਇਆ। ਫੜ ਤੂੰ ਖੜ, ਕਿਉਂ ਨਹੀਂ ਖੜਨੀ?
ਉਰੇ ਫੜਾ ਚੂੜੀ, ਜੇ ਤੂੰ ਖੜਨੀ ਨਹੀਂ ਨਾ ਤੇ ਮੈਂ ਖੜਨ ਵੀ ਨਹੀਂ ਦੇਣੀ। ਮੇਰੇ ਮਾਂ ਪਿਓ ਨੇ ਪਤਾ ਕਿੰਨੇ ਔਖੇ ਹੋ ਕੇ ਇਹਨਾਂ ਨੂੰ ਗਹਿਣੇ ਪਾਏ ਸੀ।
ਤੇ ਫੇਰ ਕੀ ਹੋ ਗਿਆ ਪਾਏ ਸੀ ਤੇ? ਮੈਂ ਮੰਗੀ ਵੀ ਨਹੀਂ ਹੈਗੀ, ਉਹ ਤੇ ਮੇਰੀ ਮਾਂ ਨੇ ਕੱਢ ਕੇ ਦਿੱਤੀ, ਤੇ ਮੈਂ ਤੇ ਤੇਰੇ ਤੋਂ ਪਹਿਲਾਂ ਹੀ ਇੰਨੀ ਗੱਲ ਆਖਣ ਡਈ ਆ ਵੀ ਮੈਂ ਨਹੀਂ ਖੜਨੀ।
ਜੇ ਤੇਰੇ ਮਾਂ ਪਿਓ ਨੇ ਪਾਏ ਸੀ, ਅਸੀਂ ਤੈਨੂੰ ਥੋੜਾ ਸੋਨਾ ਪਾਇਆ? ਅਸੀਂ ਨੀ।
ਤੁਹਾਡਾ ਹੱਕ ਬਣਦਾ ਸੀ ਪਾਉਣ ਦਾ, ਤੁਸੀਂ ਅਲੋਕਾਰ ਨਹੀਂ ਪਾਇਆ, ਸਾਰੇ ਨੌਵਾਂ ਨੂੰ ਪਾਉਂਦੇ ਆ।
ਹਾਂ, ਤੇ ਉਹ ਸਾਡਾ ਹੱਕ ਬਣਦਾ ਤੇ ਉਹਨਾਂ ਦਾ ਵੀ ਹੱਕ ਬਣਿਆ ਤੇ ਉਹਨਾਂ ਪਾਇਆ ਵਾ।
ਤੇ ਘਰੇ ਰਹਿਣ ਦੋ ਹਾਂ, ਉਹਨੂੰ ਦੇਣ ਦਾ ਕੀ ਮਤਲਬ ਹੋਇਆ ਭਲਾ? ਜਦੋਂ ਉਹਦਾ ਕੀਤਾ ਸੀ, ਉਹਨੂੰ ਵੀ ਜੋ ਸਰਦਾ ਬਣਦਾ ਹੀ ਪਾਇਆ ਹੀ ਹੋਊਗਾ ਤੁਸੀਂ।
ਤੇ ਤੈਨੂੰ ਇੰਨੀਆਂ ਜ਼ਿਆਦਾਤਾਂ ਦੇਤੀਆਂ ਵਾ, ਤੂੰ ਜੇ ਚੂੜੀ ਤੋਂ ਡਈ ਆ, ਜੇ ਅਸੀਂ ਪੈਲੀ ਵੀ ਦੋ ਹਿੱਸਿਆਂ ਦੀ ਦੇਣੀ ਆ, ਤੈਨੂੰ ਇੱਕ ਦੀ ਮਿਲਣੀ ਆ ਹੁਣ।
ਵੇਖਾਂਗੇ ਨਾ ਜਦੋਂ ਪੈਲੀ ਦਓਗੇ ਫਿਰ ਵੇਖਾਂਗੇ।
ਵੇਖਾਂਗੇ ਕੀ, ਹੁਣ ਅਸੀਂ ਦੇਣ ਤੇ ਆ ਗਏ ਆ, ਦੇਣੀ ਆ ਹੁਣ।
ਦੱਸਦੀ ਆ ਨਾ ਜਾ ਕੇ ਅਭੀ ਦੇ ਪਿਓ ਨੂੰ, ਜਿਹੜਾ ਭੈਣ ਦੀਆਂ ਸਾਈਡਾਂ ਲੈਂਦਾ ਵਾ।
ਜਾ ਦੱਸ ਦੇ ਜਿਹਨੂੰ ਦੱਸਣਾ ਦੱਸ ਦੇ, ਪਿਓ ਨੂੰ ਕੀ ਦੱਸਣਾ, ਹੋਰ ਵੀ ਕਿਸੇ ਨੂੰ ਦੱਸਣਾ ਨਾ ਦੱਸ ਦੇ।
ਤੇ ਦੱਸਣਾ ਪਊ ਤੇ ਦੱਸਾਂਗੇ ਵੀ ਆਹ ਕਰਤੂਤ ਕਰਨ ਡਈ ਆ, ਪੈਲੀ ਖਾਣ ਡਈ ਆ।
ਹੁਣ ਅਸੀਂ ਆਪਣੀ ਆਪਣੀ ਆਈ ਤੇ ਆ ਗਏ ਆ, ਤੂੰ ਜਿਹਨੂੰ ਵੀ ਦੱਸਣਾ ਜਿਹਨੂੰ ਲਿਆਉਣਾ ਲੈ ਆ, ਅਸੀਂ ਨੀ ਹੁਣ ਕਿਸੇ ਦੀ ਮੰਨਣੀ।
ਕੋਈ ਨੀ ਵੇਖ ਲੈਨੇ।
ਆਹੋ।
ਮੰਮੀ ਰਹਿਣ ਦੋ, ਉਹ ਤੇ ਸ਼ਦੈਣ ਹੋ ਗਈ ਆ। ਤੇ ਨਾਲੇ ਆ ਪਈਆਂ ਤੁਹਾਡੀਆਂ ਚੀਜ਼ਾਂ, ਮੈਂ ਨੀ ਲੈਂਦੀ ਕੁੱਖ। ਤੇ ਪਾਓ ਲੀੜੇ ਤੇ ਆਪਾਂ ਚੱਲੀਏ।
ਕੋਈ ਨੀ ਜਾਣੇ ਆ ਪੁੱਤ, ਤੇਰਾ ਪਿਓ ਪਟਵਾਰੀ ਵੱਲ ਗਿਆ ਵਾ, ਵੇਖ ਲੈਂਦੇ ਕੀ ਕਰਕੇ ਆਉਂਦਾ ਵਾ। ਹੁਣ ਪੱਕੇ ਕੰਮ ਕਰਕੇ ਫੇਰ ਹੀ ਘਰੋਂ ਪੈਰ ਪੁੱਟਾਂਗੇ। ਚੱਲ ਤੂੰ।
ਚੱਲ ਮੈਂ ਕੱਪੜੇ ਪਾ ਲਾਂ ਮੰਮੀ ਕਿੱਟ 'ਚ। ਇੱਥੇ ਫੋਨ 'ਚ ਖੁਬੇ ਰਿਓ, ਬਾਹਰ ਨਾ ਵੇਖਿਓ ਵੀ ਕੀ ਬਣ ਡਿਆ ਵਾ।
ਤੇ ਹੁਣ ਕੀ ਨੇਰੀ ਆ ਗਈ ਆ?
ਨੇਰੀ ਨੀ ਆਈ, ਤੂਫਾਨ ਹੀ ਆ ਗਿਆ ਵਾ।
ਕੀ ਗੱਲ ਹੋਈ ਆ?
ਆਹ ਵੇਖ ਲੋ, ਗਹਿਣਾ ਗੱਟਾ ਦੇਣ ਡਈ ਮਾਤਾ ਕੁੜੀ ਨੂੰ।
ਕੁੜੀ ਨੂੰ ਦੇਣ ਦੀ ਗਹਿਣਾ ਗੱਟਾ?
ਆ ਮੈਂ ਵੇਖ ਲਿਆ, ਕੁੜੀ ਡਈ ਲੀੜੇ ਲੂੜੇ ਪਾਉਣ ਤੇ ਮੈਂ ਰਸੋਈ 'ਚ ਜਾਣ ਡਈ ਤੇ ਮੈਂ ਵੇਖਿਆ ਤੇ ਮੈਂ ਕਿਹਾ ਵੇਖਾਂ ਭਲਾ ਕੀ ਕਰਦੀਆਂ ਵਾ। ਤੇ ਉਹ ਮਾਤਾ ਮੁੜ ਕੇ ਡਈ ਉਹਨੂੰ ਵਾਲੀਆਂ ਵੂਲੀਆਂ ਦੇਣ। ਹੋਰ ਤੇ ਹੋਰ ਆ ਚੂੜੀ ਜਿਹੜੀ ਮੇਰੇ ਪੇਕਿਆਂ ਨੇ ਪਾਈ ਆ, ਉਦੋਂ ਦੀ ਮਾਤਾ ਨੇ ਪਿਸਕ ਨੀ ਕੱਢੀ ਕਿਤੇ ਵੀ ਹੈਗੀ ਕਿ ਨਹੀਂ ਹੈਗੀ। ਤੇ ਮੈਂ ਵੀ ਨੀ ਕਦੀ ਪੁੱਛੀ, ਮੈਂ ਕਿਹਾ ਚੱਲ ਕਿਤੇ ਵਰਤੀ ਗਈ ਹੋਊਗੀ। ਤੇ ਇਹ ਵੀ ਉਹਨੂੰ ਦੇਣ ਡਈ, ਖੋਹ ਲਿਆਈ, ਮੈਂ ਕਿਹਾ ਮੈਂ ਨੀ ਦੇਣੀ।
ਤੇ ਜਦੋਂ ਮੈਂ ਤੈਨੂੰ ਉਦਣ ਦਾ ਕਹਿਣ ਡਿਆ ਵਾਂ ਤੇ ਤੂੰ ਉਦਣ ਦੀ ਹਾਰੀ ਆ ਕਿਤੇ।
ਉਹ ਹਾਰਦੀਆਂ ਵਾ।
ਤੇਰੇ ਨਾਲ ਮੈਂ ਮੱਥਾ ਮਾਰ ਮਾਰ ਹਟ ਗਿਆ ਤੇਰੇ ਨਾਲ ਕਵਲ, ਪਰ ਤੇਰੇ ਦਿਮਾਗ 'ਚ ਨਹੀਂ ਕੋਈ ਵੀ ਗੱਲ ਆਉਂਦੀ।
ਤੁਸੀਂ ਮੇਰੇ ਦੁਆਲੇ ਹੁੰਦੇ ਰਿਹਾ ਕਰੋ, ਉਹਨਾਂ ਦਾ ਕਸੂਰ ਨਾ ਕੱਢੋ। ਉਹ ਹੁਣ ਜ਼ਮੀਨ ਮ- ਮੰਗਣ ਡਈ ਆ।
ਤੇ ਅਗਲੀ ਨੇ ਤਾਂ ਮੰਗਣੀ ਆ, ਮੰਗਣੀ ਨਹੀਂ ਉਹਨੇ ਫਿਰ ਹੁਣ।
ਨਹੀਂ ਤੇ ਹੱਕ ਬਣਦਾ ਦੱਸ ਉਹਦਾ ਇਹੋ ਜਿਹੀਆਂ ਗੱਲਾਂ ਕਰਨ ਦਾ, ਫਿਰ ਮੈਨੂੰ ਨੀ ਗੁੱਸਾ ਚੜਦਾ।
ਤੇਰੇ ਨਾਲ ਮੈਂ ਮੱਥਾ ਮਾਰਿਆ ਕੱਲ ਕਿੰਨਾ, ਪਰ ਤੂੰ ਫੇਰ ਨਹੀਂ ਸੁਧਰਦੀ ਕਵਲ।
ਮੈਂ ਉਹਨਾਂ ਨੂੰ ਕੀ ਕਹਿਣ ਡਈ ਆ, ਮੈਂ ਤੇ ਓਦਾਂ ਹੀ ਲੰਘਣ ਡਈ ਰਸੋਈ ਵੱਲ ਨੂੰ, ਮੈਂ ਕਿਹਾ ਚੱਲ ਚਾਹ ਘੁੱਟ ਬਣਾ ਕੇ ਪੀਨੀ ਆ, ਤੇ ਉਹ ਗੁਥਲੀ ਖੋਲ ਕੇ ਤੇ ਬੈਠੀਆਂ।
ਹੁਣ ਉਹਨੇ ਇਹੋ ਕੋਈ ਕਰਨਾ ਵਾ। ਆਹੋ ਵੀ ਇਹੋ ਕੋਈ ਉਹਨਾਂ ਨੇ ਕਰਨਾ। ਵੇਖੀ
ਨਹੀਂ ਜੇ ਪੈਲੀ ਲੈ ਜੂਗੀ ਤੇ ਮਿਲਣਾ ਵਰਤਣਾ ਤੇ ਮੈਂ ਹੀ ਆ।
ਕਵਲ, ਸਵਾਹ ਮਿਲਣਾ ਵਰਤਣਾ ਵਾ। ਲੋਕੀ ਤੇ ਕੁੜੀਆਂ ਦੇ ਪੈਰ ਧੋ ਧੋ ਪੀਂਦੇ ਆ, ਤੂੰ ਤੇ ਉਹਦੇ ਗਲਵੇ ਨੂੰ ਪੈ ਗਈ।
ਹਾਏ ਨਹੀਂ ਕੁਛ ਕਰੋ ਵੀ, ਹੁਣ ਗੱਲ ਬਹੁਤ ਅੱਗੇ ਵੱਧ ਗਈ, ਡੈਡੀ ਤੇ ਪਟਵਾਰੀ ਵੱਲ ਗਿਆ ਵਾ, ਦੋ ਦੋ ਹਿੱਸੇ ਖੜਨ ਦੀ ਗੱਲ ਕਰਨ ਡਏ ਹੋ।
ਹੁਣ ਤੇ ਹੁਣ ਮੈਂ ਕੀ ਕਰਾਂ? ਤੂੰ ਦੋ ਹਿੱਸਿਆਂ ਦੀ ਗੱਲ ਕਰਦੀ ਆ, ਸਾਰੀ ਜ਼ਮੀਨ ਡੈਡੀ ਹੋਣਾ ਦੇ ਨਾਮ ਆ, ਉਹ ਸਾਰੀ ਵੀ ਦੇ ਸਕਦੇ ਆ।
ਚੱਲ ਕੋਈ ਨੀ, ਹੁਣ ਛੱਡੋ ਠਾਂ, ਉੱਠੋ ਉਹਨਾਂ ਨਾਲ ਗੱਲ ਤੇ ਕਰੋ।
ਗੱਲ ਕਰ ਲਾਂਗੇ। ਆ ਜਿਹੜੇ ਕਮਰੇ ਆ, ਮੈਨੂੰ ਲੱਗਦਾ ਇਹ ਵੀ ਨਹੀਂ ਰਹਿਣੇ ਤੇਰੇ ਕੋਲ, ਇਹ ਵੀ ਜਾਂਦੇ ਰਹਿਣੇ ਆ।
ਅਭੀ ਦੇ ਡੈਡੀ ਵੇਖ ਲਾ, ਉੱਠ ਉਹਨਾਂ ਨੂੰ ਸਮਝਾ ਵੀ।
ਕੀ ਸਮਝਾਵਾਂ ਉਹਨਾਂ ਨੂੰ ਹੁਣ ਮੈਂ?
ਚੱਲ ਕੋਈ ਨਾ ਕੋਈ ਗੱਲ ਤੇ ਕਰਕੇ ਵੇਖੋ, ਮੇਰੇ ਤੇ ਜੀ ਨੂੰ ਕੋ ਹੋਣ ਡਿਆ ਹੁਣ।
ਸਾਰੇ ਕਵਲ ਤੇਰੇ ਹੀ ਸਿਆਪੇ ਪਾਏ ਪਏ ਆ। ਜੇ ਉਦੋਂ ਹੀ ਹਾਰ ਜਾਂਦੀ ਤੇ ਫਿਰ ਆਹ ਕੰਮ ਆ ਨੌਬਤ ਨਾ ਆਉਂਦੀ।
ਚੱਲ ਤੇ ਬਾਊ ਉਹ ਵੀ ਗੱਲਾਂ ਕਰਦੀਆਂ ਸੀ ਤੇ ਫਿਰ ਮੇਰੇ ਵੀ ਮੂੰਹੋਂ ਨਿਕਲ ਜਾਂਦੀਆਂ ਸੀ। ਉੱਠੋ ਤੇ ਸਹੀ, ਇੱਕ ਵਾਰੀ ਗੱਲ ਤੇ ਕਰੋ।
ਨਾ ਤੂੰ ਹਟੀ ਤੇ ਨਾ ਕੁੜੀ ਹਟੀ, ਦੋਵੇਂ ਜਾਣੀਆਂ ਨਹੀਂ ਹਟੀਆਂ ਤੁਸੀਂ।
ਚੱਲ ਕੋਈ ਨੀ, ਹੁਣ ਇੱਕ ਵਾਰੀ ਗੱਲ ਕਰੋ ਵੀ, ਮੁੜ ਕੇ ਮੈਂ ਉਹਨਾਂ ਨੂੰ ਕੁਛ ਨੀ ਕਹਿੰਦੀ। ਜੇ ਪੈਲੀ ਹੱਥੋਂ ਨਿਕਲ
ਕੀ ਗੱਲ ਕਰਾਂ ਕੀ ਉਹਨਾਂ ਨਾਲ ਮੈਂ ਗੱਲ ਕਰਾਂ ਕੀ ਉਹਨਾਂ ਨਾਲ, ਦੱਸ ਨਾ ਮੈਨੂੰ।
ਤੇ ਜੇ ਪੈਲੀ ਹੱਥੋਂ ਨਿਕਲ ਗਈ ਤੇ ਮੁੰਡਾ ਸਾਡਾ ਵਿਚਾਰਾ ਕੀ ਕਰੂਗਾ?
ਚੱਲ ਜਾ, ਜਾ ਕੇ ਪਾਣੀ ਪੂਣੀ ਪੀ। ਹਾਂ,
ਆਓ ਫਿਰ ਮੇਰੇ ਨਾਲ ਹੀ ਉਹਨਾਂ ਨਾਲ ਗੱਲ ਕਰੋ।
ਕਰ ਲੂੰਗਾ ਮੈਂ, ਜਾ ਤੂੰ।
ਕੰਮ ਕਰ ਆਪਣਾ ਜਾ ਕੇ।
ਕੁਛ ਨੀ ਹਾਲ ਤੁਹਾਡਾ ਵੀ।
ਹੁਣ ਗੱਲ ਕਰੋ ਗੱਲ ਕਰੋ ਕਰੀ ਜਾਂਦੀ ਆ, ਉਦੋਂ ਹਟੀਆਂ ਨਾ ਦੋਵੇਂ ਜਾਣੀਆਂ ਹੀ। ਇਹਨੂੰ ਵੀ ਇੰਨਾ ਕਿਹਾ ਵੀ ਲੱਤਰੂ ਆਪਣੀ ਬੰਦ ਰੱਖਿਆ ਕਰ, ਇਹਨੇ ਕਿੱਥੇ ਰੱਖੀ ਉਦੋਂ ਦੀ, ਗੋਡੇ ਘੁੱਟਦੀ ਫਿਰਦੀ ਆ ਹੁਣ ਇਹ। ਹੁਣ ਮੈਂ ਕੀ ਕਰਾਂ, ਗੱਲ ਤੇ ਸੱਚੀ ਬੜੀ ਮਾੜੀ ਆ। ਇਹਨੂੰ ਤੇ ਮੈਂ ਕਹਿ ਕੇ ਘੱਲਤਾ ਵਾ ਕਵਲ ਨੂੰ ਵੀ ਕੋਈ ਗੱਲ ਨਹੀਂ, ਵੀ ਮੈਂ ਵੇਹਨਾ ਵਾਂ। ਹੁਣ ਕਰਾਂ ਤੇ ਕੀ ਕਰਾਂ ਮੈਂ? ਜੇ ਆਂਢ ਗੁਆਂਢ ਚ ਕਿਸੇ ਨਾਲ ਗੱਲ ਕੀਤੀ ਤੇ ਇੱਥੇ ਵੀ ਪੈ ਜਾਣੀ ਸਾਰੇ ਖੱਪ। ਇਦਾਂ ਕਰਦਾ ਵਾਂ, ਮਾਮੇ ਨੂੰ ਲਾਉਣਾ ਵਾਂ ਫੋਨ। ਨਹੀਂ, ਮਾਮੇ ਨੂੰ ਵੀ ਰਹਿਣ ਦਿੰਨਾ ਵਾਂ। ਜੇ ਮਾਮੇ ਨੂੰ ਫੋਨ ਲਾਇਆ ਤੇ ਸਾਰੇ ਰਿਸ਼ਤੇਦਾਰਾਂ 'ਚ ਬਦਨਾਮੀ ਹੋਣੀ ਆ ਆਪਣੀ, ਉਹਨੂੰ ਰਹਿਣ ਦਿੰਨੇ ਆ ਫੋਨ ਕਰਨ ਨੂੰ। ਭਾਜੀ ਨੂੰ ਕਰਦਾ ਵਾਂ ਗੁਰਨਾਮ ਨੂੰ ਫੋਨ, ਤੇ ਉਹਨੂੰ ਸੱਦਦਾ ਵਾਂ ਇੱਥੇ, ਉਹ ਆ ਕੇ ਤੇ ਆਪੇ ਸਮਝਾਊਗਾ ਇਹਨੂੰ। ਉਹਨੂੰ ਲਾਉਣਾ ਫੋਨ ਮੈਂ।
ਉਹ ਜਿੱਦਾਂ ਦੇ ਚਲ ਗਏ ਉਦੋਂ ਦਾ ਪਾਣੀ ਨਹੀਂ ਪਿਆ। ਵਾਹ ਪਾਉਂਦੇ ਸੀ ਪਾਣੀ ਇੱਥੇ ਬੰਬੀ ਤੇ ਆਉਂਦੇ ਸੀ, ਚੱਲ ਨੂੰ ਪਾਣੀ ਪੈਂਦਾ ਸੀ, ਚੱਲ ਲੱਗਣ ਡਿਆ ਪਿਆ ਸੀ ਇੱਧਰ ਕੱਦੂ ਕੁੱਦੂ ਆ। ਉਦੋਂ ਦਾ ਮੇਰਾ ਟਾਈਮ ਹੀ ਲੱਗਾ ਤੇ ਪਾਣੀ ਨਹੀਂ ਵਿਚਾਰਿਆਂ ਨੂੰ ਪਿਆ ਇਹਨਾਂ ਨੂੰ, ਲੱਗਣਾ ਕੀ ਇਹਨਾਂ ਨੂੰ।
ਚਾਚਾ ਸਤਿ ਸ੍ਰੀ।
ਸਤਿ ਸ਼੍ਰੀ ਅਕਾਲ ਸਾਹਿਬ ਪੁੱਤ, ਕੀ ਹਾਲ ਆ?
ਠੀਕ ਆ।
ਆ ਜਾ।
ਕਰਨ ਹੁਣੀ ਆਈ ਨੀ, ਮੈਂ ਉਡੀਕਣ ਡਿਆ ਨਾ ਖੇਡਣਾ।
ਕਰਨਾ ਨੀ ਪੁੱਤ, ਆ ਜਾਣਾ ਨਾ ਬਸ, ਆ ਜਾਣਾ, ਕੋਈ ਨਹੀਂ, ਇੱਕ ਦੋ ਦਿਨਾਂ ਚ ਆ ਜਾਣਾ ਨੇ, ਕੋਈ ਨਹੀਂ। ਆ ਜਾ ਉੱਥੇ ਬਈ, ਆ ਜਾ। ਹੋਰ ਫਿਰ ਛੁੱਟੀਆਂ ਗਿਆ ਨਹੀਂ ਫਿਰ ਨਾਨਕੇ ਘੁੰਮਣ ਘਾਮਣ?
ਨਹੀਂ।
ਕਿਉਂ, ਕੀ ਗੱਲ?
ਮੰਮੀ ਕਹਿੰਦੇ ਗਰਮੀ ਬੜੀ ਆ।
ਆਹ ਗਰਮੀ ਤੇ ਆਈ ਆ ਪੁੱਤ। ਚੱਲ ਪੜਿਆ ਕਰ ਤੇ ਸਕੂਲ ਦਾ ਸਾਰਾ ਕੰਮ ਕਰ ਲਿਆ ਵਾ?
ਹੂੰ।
ਚੱਲ ਵਧੀਆ ਵਾ, ਇਹ ਤਾਂ ਬਹੁਤ ਵਧੀਆ ਗੱਲ ਆ, ਬੱਚਾ ਸਿਆਣਾ ਹੋ ਗਿਆ ਨਾ। ਹਾਂਜੀ ਹੀਰਾ ਸਿੰਘ ਜੀ, ਕੀ ਹਾਲ ਜੀ ਸਰ? ਹੈਲੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੀਰਾ ਸਿੰਘ, ਕੀ ਹਾਲ ਜੀ ਸਰ ਜੀ?
ਠੀਕ ਠਾਕ ਭਾਜੀ, ਤੁਸੀਂ ਦੱਸੋ?
ਬਹੁਤ ਵਧੀਆ। ਤੇ ਅੱਜ ਕਿੱਦਾਂ ਯਾਦ ਕਰ ਲਿਆ? ਤੈਨੂੰ ਕਿੰਨੇ ਦਿਨ ਹੋ ਗਏ ਬਾਹਰ ਆਏ ਨੂੰ ਤੇ ਤੂੰ ਫੋਨ ਨਹੀਂ ਲੱਗ ਕੀਤਾ ਮੈਨੂੰ।
ਫੋਨ ਫਾਨ ਭਾਜੀ ਕੀ ਕਰਨਾ ਸੀ, ਬਸ ਏਦਾਂ ਹੀ ਘਰ 'ਚ ਹੀ ਬੜਾ ਉਦਣ ਦਾ ਸਿਆਪਾ ਜਿਹਾ ਪਿਆ ਵਾ।
ਕਿਉਂ, ਕੀ ਗੱਲ ਹੋ ਗਈ?
ਉਹ ਗੱਲ ਕੀ ਹੋਣੀ ਆ, ਬਸ ਇਹ ਜਨਾਨੀਆਂ ਦਾ ਹੀ ਤੁਹਾਨੂੰ ਪਤਾ ਹੀ ਆ।
ਉਹ ਜਨਾਨੀ ਟੈਨਸ਼ਨ ਲਈਦੀ ਦੀ ਬਹੁਤੀ, ਇਹ ਲੜਦੀਆਂ ਹੁੰਦੀਆਂ ਹੁੰਦੀਆਂ ਵਾ। ਮਾੜੀ ਮੋਟੀ ਗੱਲ ਬਹੁ ਘਰਾਂ 'ਚ ਹੋ ਹੀ ਜਾਂਦੀ ਆ।
ਉਹ ਨਹੀਂ, ਮਾੜੀ ਮੋਟੀ ਗੱਲ ਨਹੀਂ ਆ ਭਾਜੀ, ਹਟਦੀ ਨਹੀਂ ਆ ਕਵਲ, ਤੇ ਹੁਣ ਕੀ ਕਰੀਏ?
ਇਹ ਤੇ ਮਾੜੀ ਗੱਲ ਆ ਕਵਲ ਲਈ। ਮੈਂ ਵੇਲਾ ਪਿੱਛੇ ਆਇਆ ਉਦਣ ਤੇ ਬੜਾ ਸਮਝਾ ਗਿਆ ਸੀ ਸਾਰੇ ਪ- ਮੰਮੀ ਡੈਡੀ ਨੂੰ ਸਮਝਾਇਆ ਸੀ, ਡੈਡੀ ਠੀਕ ਨਹੀਂ ਉਦਣ, ਫਿਰ ਮੈਂ ਆਇਆ ਸੀ ਮਿਲਣ ਤੇ ਕਵਲ ਨੂੰ ਮੈਂ ਭਾਲ ਕੇ ਬੜਾ ਸਮਝਾਇਆ ਸੀ ਤੇ ਆਂਦੀ ਭਾਜੀ ਮੈਂ ਹੁਣ
ਹਾਂਜੀ ਹਾਂਜੀ। ਮੈਂ ਵੀ ਬੜੀਆਂ ਮੱਥੇ ਦੀਆਂ ਠੀਕਰਾਂ ਭੰਨ ਭੰਨ ਵੇਖ ਲੀਆਂ ਵਾ ਇਹਦੇ ਨਾਲ, ਪਰ ਇਹਦੀ ਸਿਹਤ ਤੇ ਕੋਈ ਅਸਰ ਨਹੀਂ ਆ।
ਆਹੋ ਤੇ ਮੈਂ ਤੇਰੀ ਗੱਲ ਮੰਨਦਾ, ਚਲੋ ਸਾਡੀ ਸਮਝੇ, ਚਲੋ ਨਹੀਂ ਆਉਂਦੀ ਗੱਲ ਦੀ ਇਹਨੂੰ ਨਾ ਸਾਡੀ ਗੱਲ ਸਮਝੇ ਵੀ, ਪਰ ਤੇ ਤੂੰ ਤੇ ਕਹਦਾ ਘਰ ਵਾਲਾ, ਤੇਰੀ ਤੇ ਗੱਲ ਸਮਝਣੀ ਚਾਹੀਦੀ ਨਾ ਉਹਨੂੰ।
ਪਰ ਨਹੀਂ ਸਮਝਦੀ ਨਾ ਉਹ, ਮੈਂ ਤੇ ਕਹਿ ਕਹਿ ਵੇਖ ਲਿਆ ਵਾ, ਨਾ ਉਹ ਹਟਦੀ ਆ ਤੇ ਨਾ ਮਾਤਾ ਹੀ ਹਟਦੀ ਆ, ਤੇ ਮੈਂ ਤੇ ਵਿੱਚ ਫਸਿਆ ਵਾਂ, ਤੇ ਮੈਂ ਹੁਣ ਕਰਾਂ ਤੇ ਕੀ ਕਰਾਂ?
ਹੂੰ। ਆਹੋ, ਤੂੰ ਵੀ ਕਿਤੇ ਸਾਲ ਬਾਅਦ ਆਉਣਾ ਹੁੰਦਾ ਮਹੀਨਾ ਵੀ, ਚੱਲ ਆਪਣੇ ਬੱਚਿਆਂ ਕੋਲ ਜਾ ਕੇ ਤੇ ਘੜੀ ਮਾਤਾ ਪਿਤਾ ਕੋਲ ਬਹਿਣਾ ਹਨਾ, ਆਪਣਾ ਪਿੰਡ ਘੁੰਮਦਾ ਫਿਰਦਾ ਜਾ ਕੇ। ਇਹ ਤੇ ਬੜੀ ਮਾੜੀ ਗੱਲ ਆ ਇਹਨਾਂ ਦੀ ਤਾਂ। ਜੇ
ਉੱਤੋਂ ਬੰਦਾ ਆਉਂਦਾ ਵਾ ਬਾਹਰੋਂ ਵੀ ਚਲੋ ਆ ਕੇ ਪਿੰਡ ਚਾਰ ਦਿਨ ਸਕੂਨ ਦੇ ਕਿਤੇ ਕੱਟਾਂਗੇ, ਤੇ ਇਹਨਾਂ ਦੀ ਆਪਣੀ ਰਾਮਲੀਲਾ ਨਹੀਂ ਖਤਮ ਹੁੰਦੀ।
ਹਮ। ਹਾਂਜੀ ਹਾਂਜੀ।
ਤੇ ਮੈਂ ਤੇ ਕਹਿੰਦਾ ਵਾਂ ਵੀ ਤੁਸੀਂ ਆਓਗੇ?
ਮੈਂ ਆ ਜਾਣਾ ਬਾਊ, ਕੋਈ ਗੱਲ ਨਹੀਂ, ਦੱਸ ਕਿੱਦਣ ਆਵਾਂ ਮੈਂ?
ਆਓ, ਆ ਜਾਓ, ਜੇ ਤੁਹਾਡਾ ਟਾਈਮ ਵਾ ਤੇ ਤੁਸੀਂ ਹੁਣੇ ਆ ਸਕਦੇ ਤੇ ਆਓ ਆ।
ਹੂੰ। ਚੱਲ ਮੈਂ ਆ ਜਾਣਾ, ਕੋਈ ਨਹੀਂ, ਬਸ ਆ ਥੋੜਾ ਕੰਮ ਜਿਹਾ ਕਰਨ ਵਾਲਾ ਵਾ, ਦਸ ਕੁ ਮਿੰਟ ਲੱਗਣੇ ਮੇਰੇ, ਮੈਂ ਕਰਕੇ ਤੇ ਆ ਜਾਣਾ, ਕੋਈ ਗੱਲ ਨਹੀਂ, ਤੂੰ ਹੈਂ ਟੈਨਸ਼ਨ ਲੈ ਕਿਸੇ ਗੱਲ ਦੀ ਹੈਂ, ਕੋਈ ਨਹੀਂ।
ਚਲੋ ਠੀਕ ਆ, ਆ ਜਿਓ ਭਾਜੀ ਫਿਰ। ਠੀਕ ਆ, ਸਤਿ ਸ੍ਰੀ ਅਕਾਲ ਜੀ।
ਹਾਂ ਚੱਲ। ਹਾਂ, ਚਲੋ ਠੀਕ ਆ ਬਾਊ, ਹੈਂ, ਚੰਗਾ, ਓਕੇ, ਬਾਏ ਬਾਏ।
ਚੰਗਾ।